ਮਿੱਤਰੋ, ਜ਼ੂ ਚੰਡੀਗੜ੍ਹ, ਜਿਹਨੂੰ ਆਪਾਂ ਛੱਤਬੀੜ ਕਹਿੰਦੇ ਆ, ਜੰਗਲ। ਇੱਥੇ ਕੁਦਰਤ ਦੇ ਅਲੱਗ-ਅਲੱਗ ਨਜ਼ਾਰੇ, ਕੁਦਰਤ ਦੀਆਂ ਬਣਾਈਆਂ ਚੀਜ਼ਾਂ, ਪੰਛੀ ਜਿਹੜੇ ਕਿ ਆਪਾਂ ਆਮ ਜੀਵਨ ਵਿੱਚ, ਆਮ ਘਰਾਂ ਦੇ ਵਿੱਚ ਜਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਘੱਟ ਜਾਂ ਬਿਲਕੁਲ ਨਹੀਂ ਦੇਖਦੇ, ਉਹੋ ਜਿਹੇ ਪੰਛੀ। ਆ ਪੈਰਟ ਤੁਸੀਂ ਦੇਖੋਗੇ ਇੱਥੇ, ਅੱਗੇ ਪੈਰਟ ਵੀ ਇੱਕ ਦੇਖੋਗੇ ਜਿਹੜਾ ਅਲੱਗ-ਅਲੱਗ ਕਲਰ ਦਾ, ਯਾਨੀ ਕਿ ਇੱਕ ਪੈਰਟ ਦੇ ਵਿੱਚ ਕਈ ਸਾਰੇ ਕਲਰ। ਦਿਖਾਓ ਮਨਿੰਦਰ ਸਿੰਘ। ਇਹ ਵੇਖੋ, ਕੁਦਰਤ ਹੈ, ਬੇਅੰਤ ਹੈ, ਕੁਦਰਤ ਮਹਾਨ ਹੈ। ਕੁਦਰਤ ਉਹ ਇੱਕ ਕਹਿ ਸਕਦੇ ਹਾਂ ਪਰਮਾਤਮਾ ਇੰਜੀਨੀਅਰ ਹੈ, ਜਿਹਦਾ ਪਾਰਾਵਾਰ, ਜਿਹਦਾ ਤੋੜ ਕੋਈ ਨਹੀਂ, ਜਿਹਦਾ ਅੰਤ ਕੋਈ ਨਹੀਂ।